ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਜੰਡਿਆਲਾ ਗੁਰੂ ਦੇ ਇਤਿਹਾਸਕ ਨਗਰ ਮੱਲੀਆਂ ਦੇ ਵਿੱਚ, ਜਿੱਥੇ ਅੱਜ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਤਿੰਨਾਂ ਦੇ ਗ੍ਰਹਿ ਵਿਖੇ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾ ਕੇ ਘਰ ਨੂੰ ਪਵਿੱਤਰ ਕੀਤਾ। ਨਾਲ ਬੇਅੰਤ ਸੰਗਤਾਂ ਇੱਥੇ ਹਾਜ਼ਰ ਹੋਈਆਂ। ਸੋ ਦਸ਼ਮੇਸ਼ ਤਰਨਾ ਦਲ ਵੱਲੋਂ ਮਿਸਲ ਸ਼ਹੀਦ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਤੇਰਾਂ ਸੌ ਘੋੜਸਵਾਰ, ਸੋ ਪੂਰੇ ਦਲ ਪੰਥ ਵੱਲੋਂ ਅੱਜ ਇਕੱਤਰ ਹੋ ਕੇ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਨੂੰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਬਖਸ਼ਿਸ਼ ਕੀਤੇ ਹੋਏ ਨਿਸ਼ਾਨ ਸਾਹਿਬ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਸੁੰਦਰ ਦਮਾਲੇ, ਸੁੰਦਰ ਫਰਲੇ ਝੁਲਾਏ ਗਏ ਹਨ ਤੇ ਜਿਨ੍ਹਾਂ ਦੇ ਵਰਤਾਏ ਅਰਦਾਸ ਬੇਨਤੀਆਂ ਹੋਈਆਂ। ਅਰਦਾਸ ਬੇਨਤੀ ਤੋਂ ਬਾਅਦ ਸਤਿਗੁਰੂ ਜੀ ਨੇ ਖੁਸ਼ੀਆਂ ਬਖਸ਼ੀਆਂ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਨੂੰ ਕਿ ਇਹਨਾਂ ਦੇ ਸੀਸ ਤੇ ਸਤਿਗੁਰਾਂ ਦੇ ਨਿਸ਼ਾਨ ਸਾਹਿਬ ਫਰਲੇ ਦੀ ਦਾਤ ਜਿਹੜੀ ਆ ਉਹ ਅੱਜ ਸ- ਪੂਰੇ ਪੰਥ ਵੱਲੋਂ ਝੁਲਾਈ ਗਈ ਹੈ। ਅਰਦਾਸ ਕਰਦੇ ਹਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਕਿ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਉਣ ਦਾ ਬਲ ਬਖਸ਼ਣ, ਚੜ੍ਹਦੀ ਕਲਾ ਕਰਨ, ਇਸੇ ਤਰ੍ਹਾਂ ਹੀ ਕੌਮ ਦੀ, ਪੰਥ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦਾਂ ਮਹਾਂਪੁਰਸ਼ਾਂ ਦੇ ਮਨ ਨੂੰ ਭਾਵੇ, ਗੁਰੂ ਗ੍ਰੰਥ ਸਾਹਿਬ ਝੂਲਦੇ ਨਿਸ਼ਾਨਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਧਾਈ ਦੇ ਪਾਤਰ ਜੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੱਧ ਤੋਂ ਵੱਧ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੇ ਬੱਚੇ ਆ, ਜੋ ਉਹਨਾਂ ਨੂੰ ਸਾਨੂੰ ਸਿੱਖਿਆ ਤੇ ਆਪਣੀਆਂ ਤੇ ਲਾਇਆ, ਅਸੀਂ ਵੱਧ ਚੜ੍ਹ ਕੇ ਉਹਨਾਂ ਦੀਆਂ ਸਿੱਖਿਆ ਤੇ ਚੱਲਾਂਗੇ। ਬਾਬੇ ਮੇਜਰ ਸਿੰਘ ਸੋਢੀ ਸਾਹਿਬ ਦੀਆਂ ਸਿੱਖਿਆ ਤੇ ਚੱਲਾਂਗੇ। ਦਲ ਪੰਥ ਦੀਆਂ ਸੇਵਾ ਦੇ ਨਾਲ ਹਾਜ਼ਰ ਨਾਜ਼ਰ ਹੋ ਕੇ ਮਨ ਤਨ ਦੇ ਨਾਲ ਅਸੀਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੀ
ਆਵਾਜ਼ਾਂ ਦੀ ਸੇਵਾ ਕਰਾਂਗੇ।
ਫੌਜ ਆ ਤੇ ਫੌਜ ਦੇ ਨਾਲ ਹੀ ਰਵਾਂਗੇ ਹਰ ਵੇਲੇ। ਜੇ ਕਾਲ ਜੀ ਖਾਲਸਾ, ਵਾਹਿਗੁਰੂ। ਅਮਰ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ। ਰਾਜ ਕੇ ਲਗਾਵੇ ਜਾਵੇ ਨਿਹਾਲੇ ਜਾਵੇ, ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ। ਰਾਜ ਕੇ ਲਗਾਵੇ ਜਾਵੇ ਨਿਹਾਲੇ ਜਾਵੇ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ। ਰਾਜ ਕੇ ਲਗਾਵੇ ਜਾਵੇ ਨਿਹਾਲੇ ਜਾਵੇ, ਮਾਤਾ ਸਾਹਿਬ ਕੌਰ ਦੇ ਚਰਨਾਂ ਨੂੰ ਭਾਵੇ। ਬੋਲੇ ਸੋਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।